ਗੁਰੂ ਪਿਆਰਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਕਾਫੀ ਸਾਲਾਂ ਬਾਅਦ ਉਦਾਸੀਆਂ ਤੋਂ ਵਾਪਸ ਬੇਬੇ ਨਾਨਕੀ ਜੀ ਕੋਲ ਆਏ ਆ ਤੇ ਬੇਬੇ ਨਾਨਕੀ ਜੀ ਦੇ ਨਾਲ ਉਹਨਾਂ ਦੀ ਕਿਸ ਤਰ੍ਹਾਂ ਵਾਰਤਾਲਾਪ ਹੋਈ, ਬਾਬਾ ਸ਼੍ਰੀ ਚੰਦ ਜੀ ਨੂੰ ਉਹਨਾਂ ਨੇ ਕਿਵੇਂ ਗਿਆਨ ਬਖਸ਼ਿਆ ਅਤੇ ਸਾਰੀ ਜ਼ਿੰਮੇਵਾਰੀ ਬਾਬਾ ਸ਼੍ਰੀ ਚੰਦ ਜੀ ਨੂੰ ਪਾਲਣ ਦੀ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਦੇ ਪਾਸ ਸੀਗੀ। ਪਰ ਉਸ ਤੋਂ ਬਾਅਦ ਜਦੋਂ ਉਹ ਅਕਾਲ ਚਲਾਣਾ ਕਰ ਗਏ, ਇਹ ਸੰਸਾਰ ਛੱਡ ਕੇ ਚਲੇ ਗਏ, ਗੁਰੂ ਚਰਨਾਂ ਵਿੱਚ ਜਾ ਵਿਰਾਜੇ, ਫਿਰ ਬਾਬਾ ਸ਼੍ਰੀ ਚੰਦ ਜੀ ਨੂੰ ਕਿਸ ਨੇ ਪਾਲਿਆ? ਤਾਂ ਇਹ ਸਾਰੀ ਜਨਮ katha ਜੋ ਲਿਖੀ ਹੋਈ ਆ ਉਹ ਆਪਾਂ ਸਰਵਣ ਕਰਦੇ ਹਾਂ ਜੀ। ਦੀਨ ਦੁਨੀ ਦੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਜਦੋਂ ਸੁਲਤਾਨਪੁਰ ਅੱਪੜੇ ਆ, ਬੇਬੇ ਨਾਨਕੀ ਜੀ ਦੇ ਬੂਹੇ ਅੰਦਰ ਚਲੇ ਗਏ, ਆਖਿਆ ਸਤ ਕਰਤਾਰ। ਇਹ ਸਤ ਕਰਤਾਰ ਮਾਨੋ ਅੰਮ੍ਰਿਤ ਦੀ ਧਾਰ ਸੀ। ਜਦੋਂ ਬੇਬੇ ਜੀ ਨੇ ਸ਼ਬਦ ਸੁਣੇ ਆ, ਕੰਨਾਂ ਵਿੱਚ ਉਹਨਾਂ ਨੂੰ ਸ਼ਬਦ ਸੁਣੇ, ਸਰਵਣ ਕੀਤੇ, ਦੇਖਿਆ ਕਿ ਸਾਹਮਣੇ ਉਹਨਾਂ ਦੇ ਵੀਰ ਜੀ ਹਨ, ਤਾਂ ਮਨ ਉਹਨਾਂ ਦਾ ਖਿੜ ਗਿਆ ਪੂਰਾ। ਆਪਣੇ ਵੀਰ ਜੀ ਦੇ ਜਦੋਂ ਚਰਨਾਂ ਤੇ ਮੱਥਾ ਟੇਕਣ ਲੱਗੇ, ਗੁਰੂ ਜੀ ਨੇ ਉਹਨਾਂ ਨੂੰ ਛੇਤੀ ਛੇਤੀ ਉਠਾਇਆ, ਪ੍ਰੇਮ ਭਰੇ ਬਚਨਾਂ ਨਾਲ ਸਾਵਧਾਨ ਕੀਤਾ ਕਿ ਆਪ ਜੀ ਸਾਡੇ ਤੋਂ ਉਮਰ ਵਿੱਚ ਵੱਡੇ ਹੋ, ਇਸ ਤਰ੍ਹਾਂ ਨਾ ਕਰੋ। ਉਹ ਮੇਲ ਮਿਲਾਪ ਜਦੋਂ ਹੋ ਗਿਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ ਜੀ ਨੇ ਆਪਣੀ ਪਿਆਰੀ ਭੈਣ ਜੀ ਦਾ ਮਸਤਕ ਥੰਮ ਕੇ ਉਹਨਾਂ ਨੂੰ ਧੀਰਜ ਦਿੱਤਾ। ਬੇਬੇ ਜੀ ਦੀਆਂ ਅੱਖਾਂ ਵਿੱਚ ਹੰਝੂ ਸਨ। ਗੁਰੂ ਸਾਹਿਬ ਜੀ ਨੇ ਉਹਨਾਂ ਦੀਆਂ ਅੱਖਾਂ ਪੂੰਝੀਆਂ ਤੇ ਖੜਾਓ ਵਿੱਚ ਆਏ ਆ। ਨੇਤਰ ਭਰ ਕੇ ਬੇਬੇ ਜੀ ਨੇ ਅੱਜ ਗੁਰੂ ਜੀ ਦੇ ਦਰਸ਼ਨ ਕੀਤੇ ਆ। ਹੱਥ ਘੁਮਾਉਂਦੇ ਹੋਏ ਆਖਿਆ, ਵੀਰ ਜੀਓ, ਜੀ ਆਇਆਂ ਨੂੰ, ਸਦਕੇ ਵਾਰਨੇ ਜਾਵਾਂ, ਇਹ ਸੋਹਣੇ ਮੁਖੜੇ ਤੋਂ ਚਿਰਾਂ ਪਿੱਛੋਂ ਵਿਖਾਇਆ ਏ, ਅਸੀਂ ਤਾਂ ਬਹੁਤ ਤਰਸਦੇ ਪਏ ਸੀ ਮੇਰੇ ਨਿਰੰਕਾਰੀ ਵੀਰ ਜੀਓ, ਫਿਰ ਵੀ ਸ਼ੁਕਰ ਹੈ ਤੁਹਾਡਾ ਭਲਾ ਹੋਵੇ ਜੋ ਤੁਸੀਂ ਆ ਗਏ ਹੋ। ਇਸ ਤਰ੍ਹਾਂ ਜਨਮ ਸਾਖੀ 'ਚ ਲਿਖਿਆ ਹੋਇਆ। ਕਈ ਦਿਨਾਂ ਦਾ ਵਿਛੋੜਾ ਸੀਗਾ, ਇਉਂ ਲੱਗਿਆ ਕਈ ਸਾਲ ਹੋ ਗਏ ਆ। ਵੀਰ ਜੀ, ਇਹ ਵਿਛੋੜਾ ਮੇਰੇ ਵਾਸਤੇ ਅਸਹਿ ਤੇ ਅਕਹਿ ਹੋ ਰਿਹਾ ਸੀ। ਮੈਂ ਨਿੱਤ ਹੀ ਤੁਧ ਬਿਨ ਖਰੀ ਨਿਮਾਣੀ ਅੰਦਰੋਂ ਅੰਦਰੀ ਧੁਖਦੀ ਪਈ ਸਾਂ। ਵੀਰ ਜੀਓ, ਅੱਜ ਦਾ ਦਿਨ ਵਡਭਾਗੀ ਆ, ਤੁਸੀਂ ਆਏ ਹੋ। ਇਉਂ ਆਖ ਕੇ ਬੇਬੇ ਨਾਨਕੀ ਜੀ ਨੇ ਪਲੰਘ ਵਿਛਾ ਕੇ ਗੁਰੂ ਮਹਾਰਾਜ ਨੂੰ ਬਿਠਾ ਦਿੱਤਾ। ਇਹ ਭਾਦੋਂ ਦਾ ਮਹੀਨਾ ਸੀਗਾ ਗੁਰਮੁਖ ਪਿਆਰਿਓ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਆ ਬੇਬੇ ਨਾਨਕੀ ਜੀ ਦੇ ਘਰ ਵਿੱਚ। ਤੇ ਇਹ ਇੰਨਾ ਲੰਮਾ ਸਮਾਂ ਸੀ, ਮਹਾਰਾਜ ਪੰਜ ਸਾਲ ਤੇ ਕੁਝ ਮਹੀਨੇ ਬਾਅਦ ਦੂਜੀ ਉਦਾਸੀ ਕਰਕੇ ਸੁਲਤਾਨਪੁਰ ਵਾਪਸ ਆਏ ਸੀਗੇ। ਬੇਬੇ ਨਾਨਕੀ ਜੀ ਨੇ ਭਾਈ ਬਾਲਾ, ਭਾਈ ਮਰਦਾਨਾ ਜੀ ਦਾ ਵੀ ਸਤਿਕਾਰ ਕੀਤਾ, ਕਿਉਂਕਿ ਉਹ ਵੀ ਗੁਰੂ ਜੀ ਦੇ ਨਾਲ ਸੀਗੇ।
ਉਹਨਾਂ ਨੂੰ ਵੀ ਗੁਰੂ ਮਹਾਰਾਜ ਜੀ ਦੇ ਭਾਈ ਜਾਣ ਕਰ ਤੇ ਉਹਨਾਂ ਦੇ ਚਰਨਾਂ ਤੇ ਬੰਦਨਾ ਕੀਤੀ ਤੇ ਅਸੀਸਾਂ ਪਾਈਆਂ ਨੇ। ਫਿਰ ਬੇਬੇ ਜੀ ਨੇ ਆਪਣੇ ਦਿਲ ਦੀ ਗੱਲ ਰੱਖੀ ਆ। ਫਿਰ ਸਾਰੀਆਂ ਗੱਲਾਂ ਕਹਿ ਦਿੱਤੀਆਂ, ਪਰ ਗੁਰੂ ਨਾਨਕ ਸਾਹਿਬ ਜੀ ਤਾਂ ਸਭ ਜਾਣਦੇ ਸੀਗੇ, ਕਿਉਂਕਿ ਇਸਤਰੀ ਜਾਮੇ ਵਿੱਚ ਗ੍ਰਹਿਸਤੀ ਹੁੰਦਿਆਂ ਹੋਇਆਂ ਵੀ ਇਹ ਬੇਬੇ ਨਾਨਕੀ ਜੀ ਪੂਰਨ ਸੰਤ ਸੀਗੇ। ਗੁਰੂ ਨਾਨਕ ਸਾਹਿਬ ਜੀ ਬੇਬੇ ਨਾਨਕੀ ਜੀ ਦਾ ਬਹੁਤ ਸਤਿਕਾਰ ਕਰਦੇ ਸੀਗੇ, ਤਾਂ ਹੀ ਤਾਂ ਹਜ਼ਾਰਾਂ ਕੋਹਾਂ ਦੀ ਦੂਰੀ ਤੋਂ ਚੱਲ ਕੇ ਇਹਨਾਂ ਨੂੰ ਹੀ ਦਰਸ਼ਨ ਦੇਣ ਆਉਂਦੇ ਹੁੰਦੇ ਸੀ। ਉਦੋਂ ਫਿਰ ਗੁਰੂ ਸਾਹਿਬ ਜੀ ਦੇ ਭਾਈਆ ਜੀ, ਜੀਜਾ ਜੀ ਜੈ ਰਾਮ ਜੀ ਤੇ ਉਹਨਾਂ ਦੇ ਪਿਆਰੇ ਪੁੱਤਰ ਸ਼੍ਰੀ ਚੰਦ ਜੀ ਕਿਤੇ ਬਾਹਰ ਗਏ ਹੋਏ ਸੀਗੇ। ਇਹਨਾਂ ਨੇ ਸੁਣਿਆ ਤੇ ਬੜੀ ਖੁਸ਼ੀ ਆਈ ਆ ਮਨ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਵਾਪਸ ਆ ਗਏ ਆ। ਜਿਵੇਂ ਭਰੇ ਹੋਏ ਚੰਨ ਦੇ ਵੱਲ ਸਮੁੰਦਰ ਦਾ ਪਾਣੀ ਉੱਭਰਦਾ, ਘਰ ਅੱਪੜ ਕੇ ਆ ਕੇ ਇਹਨਾਂ ਨੇ ਵੀ ਦਰਸ਼ਨ ਕੀਤੇ ਆ। ਭਾਈਆ ਜੈ ਰਾਮ ਜੀ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਮੱਥਾ ਟੇਕਣਾ ਚਾਹਿਆ ਤਾਂ ਮਹਾਰਾਜ ਨੇ ਜੱਫੀ ਪਾ ਲਈ, ਛਾਤੀ ਨਾਲ ਲਾ ਲਿਆ। ਫੇਰ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਪਿਤਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਸੀਸ ਰੱਖਿਆ, ਬਹੁਤ ਪ੍ਰੇਮ ਨਾਲ ਗੁਰੂ ਨਾਨਕ ਸਾਹਿਬ ਜੀ ਨੂੰ ਮੱਥਾ ਟੇਕਿਆ। ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਨੂੰ ਵੀ ਉਠਾ ਕੇ ਸਤਿਕਾਰਿਆ, ਛਾਤੀ ਨਾਲ ਲਾ ਕੇ ਆਪਣੇ ਪਿਆਰੇ ਦੁਲਾਰੇ ਪੁੱਤਰ ਨੂੰ ਪਿਆਰ ਕੀਤਾ, ਆਪਣੇ ਕੋਲ ਮੰਜੀ ਤੇ ਬਿਠਾ ਲਿਆ। ਮਹਾਰਾਜ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਨਾਲ ਹੀ ਬਿਠਾ ਲਿਆ ਸੀਗਾ। ਪਿਆਰ ਬਹੁਤ ਕਰਦੇ ਸੀ ਗੁਰੂ ਸਾਹਿਬ ਜੀ। ਗੁਰੂ ਜੀ ਤਾਂ ਹੋਰਾਂ ਪੁੱਤਰਾਂ ਨੂੰ, ਦੂਜਿਆਂ ਦੇ ਪੁੱਤਰਾਂ ਨੂੰ ਵੀ ਲਾਡ ਕਰਦੇ ਆ, ਪਿਆਰ ਕਰਦੇ ਆ। ਮਹਾਰਾਜ ਜੀ ਫਿਰ ਆਪਣੇ ਪੁੱਤਰ ਨੂੰ ਕਿਉਂ ਨਾ ਪਿਆਰ ਕਰਦੇ? ਗੁਰੂ ਸਾਹਿਬ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੀ ਇਹ ਜਵਾਨੀ ਦੇਖੀ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਇਹਦੇ ਉੱਪਰ ਕਾਬੂ ਪਾ ਕੇ, ਕਈ ਆਮ ਬੱਚੇ ਹੁੰਦੇ ਆ ਇਹਨਾਂ ਨੂੰ ਹਉਮੈ ਆ ਜਾਂਦੀ, ਹੰਕਾਰ ਆ ਜਾਂਦਾ ਜਵਾਨੀ ਵਿੱਚ, ਪਰ ਕਿੰਨੀ ਸਾਦਗੀ ਵਾਲਾ ਜੀਵਨ ਬਤੀਤ ਕਰ ਰਹੇ ਆ। ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਜੀ ਨੇ ਵਾਰ-ਵਾਰ ਆਪਣੇ ਪਿਆਰੇ ਫਰਜ਼ੰਦ ਬਾਬਾ ਸ਼੍ਰੀ ਚੰਦ ਜੀ ਵੱਲ ਵੇਖੀ ਜਾਂਦੇ ਆ ਤੇ ਮਹਾਰਾਜ ਇਹਨਾਂ ਦੀ ਸਾਦਗੀ ਨੂੰ ਦਿਲੋਂ ਸਲਾਹੁੰਦੇ ਹੋਏ ਮੁਸਕਰਾ ਰਹੇ ਆ। ਗੁਰੂ ਸਾਹਿਬ ਜੀ ਨੂੰ ਉਹਨਾਂ ਦਾ ਸਰੂਪ ਬੜਾ ਸੋਹਣਾ ਲੱਗਾ। ਬਹੁਤ ਵਿਦਵਾਨ ਤਾਂ ਮੰਨਦੇ ਆ ਵੀ ਇਉਂ ਲੱਗਦਾ ਸੀ ਵੀ ਕਿਸੇ ਇਹ ਦੇਵਤੇ ਦਾ ਹੀ ਅਵਤਾਰ ਹੁੰਦੇ ਆ, ਵੀ ਸਰੂਪ ਇੰਨਾ ਸੋਹਣਾ ਹੁੰਦਾ ਸੀ ਬਾਬਾ ਸ਼੍ਰੀ ਚੰਦ ਜੀ ਦਾ। ਫਿਰ ਜਦੋਂ ਰਾਤ ਹੋ ਗਈ ਆ, ਬੇਬੇ ਨਾਨਕੀ ਜੀ ਨੇ, ਤੁਲਸਾਂ ਦਾਸੀ ਨੇ ਪ੍ਰੇਮ ਵਿੱਚ ਭਿੱਜ ਕੇ ਪ੍ਰਸ਼ਾਦਾ ਤਿਆਰ ਕੀਤਾ ਤੇ ਛਕਾਇਆ। ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੇ ਆਰਾਮ ਕੀਤਾ। ਗੁਰੂ ਮਹਾਰਾਜ ਨੇ ਆਪਣੀ ਭੈਣ ਅਤੇ ਉਹ ਭਾਈਆ ਜੀ ਦੇ ਪਾਸੋਂ ਦੁੱਖ ਸੁੱਖ ਦੀਆਂ ਬਹੁਤ ਗੱਲਾਂ ਸੁਣੀਆਂ। ਫਿਰ ਗੱਲਾਂ ਚੱਲ ਪਈਆਂ ਪੱਖੋ ਕੇ ਤੇ ਤਲਵੰਡੀ ਦੇ ਹਾਲ ਵੀ ਬੇਬੇ ਜੀ ਨੇ ਸੁਣਾਏ ਵੀਰ ਜੀ ਨੂੰ। ਕਿਹਾ ਵੀ ਮਾਤਾ ਪਿਤਾ ਜੀ ਵੀ ਤੁਹਾਨੂੰ ਯਾਦ ਕਰਦੇ ਆ, ਉਹਨਾਂ ਨੂੰ ਵੀ ਦਰਸ਼ਨ ਦਿਓ, ਬਹੁਤ ਤੜਫਦੇ ਆ ਵੀ ਬਹੁਤ ਲੰਮਾ ਸਮਾਂ ਤੁਸੀਂ ਘਰੋਂ ਬਾਹਰ ਰਹਿੰਦੇ ਹੋ, ਬਹੁਤ ਥੋੜ੍ਹਾ ਸਮਾਂ ਹੀ ਆਉਂਦੇ ਹੋ, ਤਾਂ ਮਾਤਾ ਪਿਤਾ ਜੀ ਤੁਹਾਨੂੰ ਚੇਤੇ ਕਰਦੇ ਆ। ਇਵੇਂ ਤੁਹਾਡੀ ਧਰਮ ਪਤਨੀ ਮਾਤਾ ਸੁਲੱਖਣੀ ਜੀ ਤੇ ਤੁਹਾਡੇ ਦੂਜੇ ਪੁੱਤਰ ਲਖਮੀ ਚੰਦ ਜੀ ਵੀ ਉਡੀਕਦੇ ਰਹਿੰਦੇ ਆ। ਇਹਨਾਂ ਉੱਤੇ ਵੀ ਮਿਹਰ ਕਰੋ ਗੁਰੂ ਜੀ, ਦਰਸ਼ਨ ਦੇਵੋ। ਮਹਾਰਾਜ ਕਹਿੰਦੇ ਅਜਿਹਾ ਸਮਾਂ ਵੀ ਆਉਣ ਵਾਲਾ ਹੀ ਆ, ਜ਼ਰੂਰ ਦਰਸ਼ਨ ਮੇਲੇ ਹੋਣਗੇ। ਬੇਬੇ ਨਾਨਕੀ ਜੀ ਦਾ ਬਚਨ ਮੋੜਦੇ ਨਹੀਂ ਸੀ ਹੁੰਦੇ ਅਤੇ ਬੇਬੇ ਨਾਨਕੀ ਜੀ ਵੀ ਗੁਰੂ ਸਾਹਿਬ ਜੀ ਤੋਂ ਸਭ ਕੁਝ ਕੁਰਬਾਨ ਕਰ ਦਿੰਦੇ ਸੀ। ਇਸ ਤਰ੍ਹਾਂ ਉਹਨਾਂ ਵਿੱਚ ਆਪਸ ਵਿੱਚ ਵਿਚਾਰਾਂ ਹੋਈਆਂ। ਗੁਰੂ ਜੀ ਨੇ ਕਿਹਾ ਮਾਤਾ ਪਿਤਾ ਜੀ ਨਾਲ ਵੀ ਮੇਲੇ ਹੋਣਗੇ, ਭੈਣ ਜੀ ਤੁਸੀਂ ਫਿਕਰ ਨਾ ਕਰੋ, ਕਰ ਸਤ ਕਰਤਾਰ ਭਲੀ ਕਰੇਗਾ। ਸਤਿਗੁਰੂ ਮਹਾਰਾਜ ਨੇ ਇਸ ਵਾਰੀ ਬਾਬਾ ਸ਼੍ਰੀ ਚੰਦ ਜੀ ਨੂੰ ਇਕਾਂਤ ਵਿੱਚ ਬਿਠਾ ਕੇ ਕੁਝ ਸਵਾਲ ਪੁੱਛੇ ਸੀਗੇ ਤੇ ਸਮਝਾਇਆ ਵੀ ਸੀ ਤੇ ਆਪਣੇ ਛੋਟੇ ਭਰਾ ਲਖਮੀ ਚੰਦ ਜੀ ਬਾਬਤ ਵੀ ਗੱਲਾਂ ਕੀਤੀਆਂ। ਉਦੋਂ ਹੀ ਗੁਰੂ ਸਾਹਿਬ ਜੀ ਨੇ ਜਾਣ ਲਿਆ ਸੀ ਕਿ ਸ਼੍ਰੀ ਚੰਦ ਜੀ ਦੀ ਜਿਹੜੀ ਮਾਨਸਿਕ ਬਿਰਤੀ ਆ ਉਹਦਾ ਝੁਕਾਓ ਫਕੀਰੀ ਤਿਆਗ ਵੱਲ ਜ਼ਿਆਦਾ ਵਾ। ਤਾਂ ਇਸ ਕਰਕੇ ਨਾ ਨਿਰਵਾਣ ਮਾਰਗ ਦੀਆਂ ਡੂੰਘੀਆਂ ਰਮਜ਼ਾਂ, ਅਗਮ ਨਿਗਮ ਦੇ ਭੇਤ ਜਿਹੜੇ ਹੁੰਦੇ ਆ, ਉਦੋਂ ਹੀ ਮਹਾਰਾਜ ਨੇ ਇਹਨਾਂ ਨੂੰ ਜਾਣੂ ਕਰਵਾਏ ਆ। ਤਾਂ ਹੀ ਤਾਂ ਬਾਬਾ ਸ਼੍ਰੀ ਚੰਦ ਜੀ ਦੇਖੋ ਇੰਨਾ ਲੰਮਾ ਤਪ ਕਰਨਾ ਸੌਖੀ ਖੇਡ ਨਹੀਂ ਹੁੰਦੀ ਗੁਰਮੁਖ ਪਿਆਰਿਓ। ਇਹ ਸਾਰੀਆਂ ਡੂੰਘੀਆਂ ਰਮਜ਼ਾਂ, ਇਹ ਸਾਰਾ ਕੁਝ ਕੀ ਹੁੰਦਾ, ਸਿਮਰਨ ਕੀ ਹੁੰਦਾ, ਭਜਨ ਕੀ ਹੁੰਦਾ, ਇਹਦੇ ਨਾਲ ਨਾਲ ਹੋਰ ਵਾਧੂ ਵਿੱਦਿਆ ਪ੍ਰਾਪਤ ਕਰਨੀ ਚਾਹੀਦੀ ਆ। ਇਹ ਵੀ ਗੁਰੂ ਨਾਨਕ ਸਾਹਿਬ ਜੀ ਨੇ ਹੀ ਕਿਹਾ ਸੀਗਾ ਕਿ ਪੁੱਤਰ ਜੀ ਸਿਮਰਨ ਭਜਨ ਬੰਦਗੀ ਵੀ ਠੀਕ ਆ, ਤਪ ਵੀ ਠੀਕ ਆ, ਪਰ ਵਿੱਦਿਆ ਪੜ੍ਹਨੀ ਵੀ ਜ਼ਰੂਰੀ ਆ। ਬਾਬਾ ਸ਼੍ਰੀ ਚੰਦ ਜੀ ਉਦੋਂ ਚੌਵੀ ਕੁ ਸਾਲਾਂ ਦੇ ਸੀਗੇ ਤੇ ਵਿੱਦਿਆ ਸੰਬੰਧੀ ਗੁਰੂ ਮਹਾਰਾਜ ਦੇ ਆਪਣੇ ਵਿਚਾਰ ਆ, ਗੁਰਪ੍ਰਸਾਦੀ ਵਿੱਦਿਆ ਵਿਚਾਰੇ ਪੜ੍ਹ ਪੜ੍ਹ ਪਾਵੇ ਮਾਣ। ਗੁਰਮੁਖ ਪਿਆਰਿਓ, ਵਿੱਦਿਆ ਪੜ੍ਹ ਕੇ ਜੇ ਗੁਰੂ ਦੇ ਚਰਨਾਂ ਨਾਲ ਜੁੜ ਜਾਈਏ, ਹੰਕਾਰ ਵਾਲੀ ਵਿੱਦਿਆ ਦਾ ਇੱਥੇ ਗੱਲ ਨਹੀਂ। ਆਪਾਂ ਵੀ ਕਈ ਵਾਰੀ ਆਪਾਂ ਚਾਰ ਕਿਤਾਬਾਂ ਪੜ੍ਹ ਲੈਂਦੇ ਹਾਂ ਤੇ ਮਾਣ ਹੋ ਜਾਂਦਾ, ਉਹ ਗੱਲ ਨਹੀਂ ਇੱਥੇ ਹੋ ਰਹੀ ਵੀ ਜਦੋਂ ਬੰਦਾ ਵਿੱਦਿਆ ਪੜ੍ਹਦਾ ਵਾ ਤੇ ਗੁਰੂ ਦੇ ਨਾਲ ਅੰਦਰ ਧੁਰ ਤੋਂ ਜੁੜਿਆ ਰਹਿੰਦਾ ਵਾ, ਰੱਬੀ ਗੁਣ ਉਹਦੇ ਅੰਦਰ ਪ੍ਰਗਟ ਹੋ ਜਾਂਦੇ ਆ, ਉਹਨੂੰ ਦਰਗਾਹ 'ਚ ਵੀ ਮਾਣ ਮਿਲਦਾ ਵਾ। ਵਿੱਦਿਆ ਕਰਕੇ ਵਿਵੇਕ ਬੁੱਧੀ, ਵਿਵੇਕ ਬੁੱਧੀ ਜਿਹੜੀ ਆ ਮਿਲ ਜਾਂਦੀ ਬੰਦੇ ਨੂੰ ਜਦੋਂ, ਫਿਰ ਮਨੁੱਖ ਆਪਣੇ ਆਪ ਨੂੰ ਬੰਦਾ ਅੰਮ੍ਰਿਤ ਨਾਮ ਤੇ ਸਿਮਰਨ ਦੇ ਮਹੱਤਵ ਨੂੰ ਵੀ ਸਮਝ ਸਕਦਾ। ਇਉਂ ਬਹੁਤ ਕੁਝ ਸਮਝਾ ਕੇ ਗੁਰੂ ਮਹਾਰਾਜ ਨੇ ਥੋੜ੍ਹਾ ਆਰਾਮ ਕੀਤਾ ਵਾ। ਫੇਰ ਸੱਚੇ ਪਾਤਸ਼ਾਹ ਜੀ ਬਾਬਾ ਸ਼੍ਰੀ ਚੰਦ ਜੀ ਨੂੰ ਨਾਲ ਲੈ ਕੇ ਗਏ ਆ। ਉੱਥੇ ਵੇਈ ਨਦੀ ਵਗਦੀ ਸੀ ਜਿਹੜੀ ਸੁਲਤਾਨਪੁਰ ਦੇ ਵਿੱਚ, ਉੱਥੇ ਇਸ਼ਨਾਨ ਵੀ ਕਰਵਾਇਆ। ਇੱਥੇ ਬਹੁਤ ਚਿਰ ਮਹਾਰਾਜ ਜੀ ਸਿਮਰਨ ਧਿਆਨ ਵਿੱਚ ਜੁੜੇ ਰਹੇ ਆ। ਦਿਨ ਚੜ੍ਹਿਆ ਤੇ ਘਰ ਨੂੰ ਆ ਗਏ ਆ। ਦੇਖੋ ਗੁਰੂ ਸਾਹਿਬ ਜੀ ਨੇ ਸਾਰੀ ਮਰਿਆਦਾ, ਭਾਵੇਂ ਕਿ ਉਹ ਤੇ ਨੌ ਖੰਡ ਪ੍ਰਿਥਵੀ ਦਾ ਭਰਮਣ ਕਰਕੇ ਆਏ ਸੀਗੇ, ਉਦਾਸੀਆਂ ਕੀਤੀਆਂ ਮਹਾਰਾਜ ਨੇ, ਲਗਭਗ ਬਿਆਸੀ ਹਜ਼ਾਰ ਕਿਲੋਮੀਟਰ ਦੀ ਯਾਤਰਾ ਗੁਰੂ ਨਾਨਕ ਸਾਹਿਬ ਜੀ ਦੀ।
ਬਹੁਤ ਦੂਰ ਦੂਰ ਤੱਕ ਉਹਨਾਂ ਨੇ ਲੋਕਾਂ ਨੂੰ ਤਾਰਿਆ ਵਾ ਤੇ ਇੱਥੇ ਆਪਣੇ ਪੁੱਤਰ ਨੂੰ ਵੀ ਗਿਆਨ ਦਿੱਤਾ। ਇਹ ਸਾਖੀ ਦੇ ਵਿੱਚ ਜਿਹੜਾ ਕਹਿਣ ਦਾ ਮੰਤਵ ਆ ਇਹੀ ਆ। ਇਧਰ ਨਗਰ ਵਾਸੀ ਵੀ ਮਹਾਰਾਜ ਨੂੰ ਉਡੀਕਦੇ ਸੀ। ਗੁਰੂ ਜੀ ਨੇ ਖੁੱਲ੍ਹੀ ਥਾਂ ਤੇ ਦੀਵਾਨ ਸਜਾਇਆ, ਅਭਿਲਾਖੀਆਂ ਨੂੰ ਆਪਣੇ ਦਰਸ਼ਨ ਦਿੱਤੇ ਆ। ਇਸ ਤਰ੍ਹਾਂ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋਏ ਆ ਵੀ ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗਿਆਨ ਦਿੱਤਾ ਵੀ ਤੁਸੀਂ ਭਾਈ ਸਿਮਰਨ ਨਾਲ ਜੁੜੋ, ਰੱਬ ਨੂੰ ਚੇਤੇ ਕਰਿਆ ਕਰੋ, ਕਿਉਂਕਿ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੀਗੇ ਵੀ ਆਹ ਬੰਦੇ ਨੂੰ ਖਾਣਾ ਪੀਣਾ, ਇਹ ਹੱਸਣਾ ਸੌਣਾ, ਸਾਰੀਆਂ ਚੀਜ਼ਾਂ ਜਿਹੜੀਆਂ ਇਹ ਯਾਦ ਰਹਿੰਦੀਆਂ ਨੇ, ਤੇ ਜੇਕਰ ਬੰਦਾ ਭੁੱਲਦਾ ਤਾਂ ਉਹ ਮੌਤ ਹੀ ਆ ਜਿਹਨੂੰ ਬੰਦਾ ਭੁੱਲ ਜਾਂਦਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਮਲਾਰ ਰਾਗ ਦੇ ਵਿੱਚ ਮਹਾਰਾਜ ਨੇ ਫਿਰ ਸੰਗਤ ਨੂੰ ਕਿਹਾ ਵੀ ਖਾਣ ਪੀਣ ਹੱਸਣ ਤੇ ਸੌਣ ਦੇ ਅੰਦਰ ਬੰਦਾ ਨਾ ਮੌਤ ਨੂੰ ਭੁਲਾ ਦਿੰਦਾ ਹੈ। ਆਪਣੇ ਰੱਬ ਨੂੰ ਭੁਲਾ ਕੇ ਬੰਦਾ ਆਪਦੇ ਆਪ ਨੂੰ ਤਬਾਹੀ ਕਰਦਾ। ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਮਹਾਰਾਜ ਕਹਿੰਦੇ ਆਪਦੀ ਜ਼ਿੰਦਗੀ ਨੂੰ ਬੰਦਾ ਫਿਟਕਾਰਯੋਗ ਬਣਾ ਲੈਂਦਾ। ਐ ਬੰਦਿਆ ਪ੍ਰਾਣੀ ਇੱਕੋ ਨਾਮ ਧਿਆਵੋ, ਤੂੰ ਵਾਹਿਗੁਰੂ ਦੇ ਨਾਮ ਨੂੰ ਧਿਆ, ਇੱਕੋ ਪਰਮਾਤਮਾ ਦੇ ਨਾਮ ਨੂੰ ਸਿਮਰ, ਤੂੰ ਬਸ ਸਾਹਿਬ ਦਾ ਹੋ ਜਾ, ਉਹਦੇ ਨਾਮ ਦਾ ਸਿਮਰਨ ਕਰਿਆ ਕਰ, ਆਪਣੀ ਪੱਤ ਸੇਤੀ ਕਰ ਜਾਵ। ਸਿਮਰਨ ਦੀ ਬਰਕਤ ਦੇ ਨਾਲ ਹੀ ਬੰਦਾ ਇੱਜ਼ਤ ਪਾਉਂਦਾ ਵਾ, ਰੱਬ ਦੇ ਚਰਨਾਂ ਵਿੱਚ ਪਹੁੰਚ ਜਾਂਦਾ। ਇਸ ਤਰ੍ਹਾਂ ਨਾ ਤੇ ਇਹ ਚੀਜ਼ਾਂ ਨੂੰ ਛੱਡ ਦੇਣਾ ਚਾਹੀਦਾ ਉਹ ਸਭ ਨੂੰ ਜਿਹੜੀਆਂ ਰੱਬ ਨਾਲੋਂ ਸਾਨੂੰ ਤੋੜਦੀਆਂ ਨੇ। ਤੁਧਨੋ ਸੇਵੇ ਤੁਝ ਕਿਆ ਦੇਵੇ, ਮੰਗੇ ਲੇਵੇ ਰਹੇ ਨਹੀਂ। ਮਹਾਰਾਜ ਜੀ ਕਹਿੰਦੇ ਦੇਖੋ ਜਿਹੜੇ ਬੰਦੇ ਤੈਨੂੰ ਸਿਮਰਦੇ ਆ ਵਾਹਿਗੁਰੂ, ਤੇਰਾ ਤਾਂ ਕੁਝ ਨਹੀਂ ਸਵਾਰਦੇ, ਤੈਨੂੰ ਉਹ ਕੁਝ ਦੇ ਵੀ ਨਹੀਂ ਸਕਦੇ, ਸਗੋਂ ਤੇਥੋਂ ਮੰਗਦੇ ਹੀ ਮੰਗਦੇ ਆ, ਤੇਥੋਂ ਤਾਂ ਦਾਤਾਂ ਨਿੱਤ ਲੈਂਦੇ ਆ, ਤੇਰੇ ਦਰ ਤੋਂ ਮੰਗਣ ਬਿਨਾਂ ਰਹਿ ਨਹੀਂ ਸਕਦੇ, ਇਸ ਕਰਕੇ ਸਾਰੇ ਤੇਥੋਂ ਮੰਗਦੇ ਆ। ਤੂੰ ਦਾਤਾ ਜੀਆਂ ਸਭਨਾ ਕਾ, ਜੀਆਂ ਅੰਦਰ ਜੀਉ ਤੁਹੀਂ, ਤੂੰ ਸਾਰਿਆਂ ਦਾ ਦਾਤਾਰ ਹੈ, ਉਹਨਾਂ ਜੀਆਂ ਦੇ ਅੰਦਰ ਦੀ ਜਿੰਦ ਜਾਨ ਹੈ ਵਾਹਿਗੁਰੂ। ਇਸ ਕਰਕੇ ਗੁਰਮੁਖ ਤੈਨੂੰ ਧਿਆਉਂਦੇ ਆ, ਅੰਮ੍ਰਿਤ ਰਸ ਪਾਉਂਦੇ ਆ। ਤੇ ਉਹ ਜਿਹੜੇ ਮੈਲੇ ਹੁੰਦੇ ਆ ਨਾ, ਉਹ ਦਿਨ ਰਾਤ ਪ੍ਰਮਾਤਮਾ ਦਾ ਨਾਮ ਜਪ ਕੇ ਚੰਗੇ ਬਣ ਜਾਂਦੇ ਆ, ਪਵਿੱਤਰ ਹੋ ਜਾਂਦੇ ਆ। ਇਹ ਮਹਾਰਾਜ ਜੀ ਕਹਿੰਦੇ ਭਾਈ ਦੇਹ ਆ, ਇਹ ਅੱਜ ਨਹੀਂ ਤਾਂ ਕੱਲ੍ਹ ਚਲੀ ਹੋਈ ਜਾਣੀ ਆ, ਇਹ ਸੜ ਕੇ ਸੁਆਹ ਹੋ ਜਾਵੇਗੀ ਜਾਂ ਜ਼ਮੀਨ ਵਿੱਚ ਦਫਨਾ ਦਿੱਤੀ ਜਾਵੇਗੀ। ਬਹੁਤ ਜਲਦੀ ਬੇਸੁੱਧ ਜਿਹੀ ਸੁੱਕੀ ਹੋਈ ਲੱਕੜ ਦੇ ਵਾਂਗ ਆਹ ਸਰੀਰ ਧਰਤੀ ਤੇ ਡਿੱਗਿਆ ਪਿਆ ਹੋਵੇਗਾ। ਬੰਦਿਆ ਤੂੰ ਮੌਤ ਨੂੰ ਚੇਤੇ ਕਿਉਂ ਨਹੀਂ ਕਰਦਾ? ਕਿਉਂ ਨਹੀਂ ਤੂੰ ਚੇਤੇ ਕਰਦਾ? ਜਿਹੋ ਜਿਹਾ ਮੌਸਮ ਹੁੰਦਾ ਉਹੋ ਜਿਹਾ ਹੀ ਆਰਾਮ ਸਰੀਰ ਨੂੰ ਹੁੰਦਾ ਵਾ, ਉਹੋ ਜਿਹਾ ਹੀ ਸਰੀਰ ਖੁਦ ਹੋ ਜਾਂਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਦੇਖੋ ਭਾਈ, ਉਹ ਰੁੱਤ ਚੰਗੀ ਹੁੰਦੀ ਆ ਜਦੋਂ ਨਾਮ ਜਪਿਆ ਜਾਵੇ। ਨਾਮ ਸਿਮਰਨ ਤੋਂ ਬਿਨਾਂ ਰੁੱਤ ਜਿਹੜੀ ਇਹਨੂੰ ਲਾਭ ਨਹੀਂ ਦੇ ਸਕਦੀ। ਰੁੱਤਾਂ ਬਦਲਦੀਆਂ ਨੇ, ਦਿਨ ਬਦਲਦੇ ਆ, ਵਾਰ ਬਦਲਦੇ ਆ, ਪਰ ਜਿਹੜਾ ਦਿਨ ਰੱਬ ਨੂੰ ਭੁੱਲ ਕੇ ਆਪਾਂ ਜਿਉਂਦੇ ਹਾਂ, ਉਹ ਦਿਨ ਥੋੜ੍ਹੀ ਹੁੰਦਾ, ਉਹ ਤਾਂ ਸਾਹਾਂ ਦਾ ਰੌਲਾ ਹੀ ਹੁੰਦਾ। ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਨਗਰ ਵਾਸੀਆਂ ਨੂੰ ਸੁਲਤਾਨਪੁਰ ਦੇ ਵਿੱਚ ਗਿਆਨ ਦਿੱਤਾ। ਫਿਰ ਮਹਾਰਾਜ ਨੇ ਆਪਣੀ ਭੈਣ ਤੇ ਭਾਈਆ ਜੀ ਨੂੰ ਇਹ ਜਿਹੜੇ ਦਰਸ਼ਨ ਦਿੱਤੇ ਆ, ਇਹ ਤੀਜੀ ਉਦਾਸੀ ਤੇ ਮਹਾਰਾਜ ਨੇ ਚ- ਚਾਲੇ ਪਾਤੇ ਸੀਗੇ। ਇਹ ਇਹਨਾਂ ਨੂੰ ਆਖਰੀ ਦਰਸ਼ਨ ਸੀਗੇ। ਕਿਉਂ ਇੱਥੇ ਆਖਰੀ ਦਰਸ਼ਨ ਸੀਗੇ ਮੈਂ ਕਹਿ ਰਿਹਾ, ਕਿਉਂਕਿ ਸੁਲਤਾਨਪੁਰ ਤੋਂ ਗੁਰੂ ਮਹਾਰਾਜ ਜਦੋਂ ਚਲੇ ਗਏ ਆ, ਉਸ ਤੋਂ ਬਾਅਦ ਫਿਰ ਲਗਭਗ ਤਿੰਨ ਸਾਲ ਬਾਬਾ ਸ਼੍ਰੀ ਚੰਦ ਜੀ ਨੇ ਇੱਥੇ ਸਿਮਰਨ ਦਾ ਅਭਿਆਸ ਕੀਤਾ ਤੇ ਗੁਰੂ ਮਹਾਰਾਜ ਨੇ ਜਿਵੇਂ ਸਿਖਾਇਆ ਸੀ ਵੀ ਧਾਰਮਿਕ ਪੁਸਤਕਾਂ ਪੜ੍ਹਿਓ ਵੱਧ ਤੋਂ ਵੱਧ, ਉਹ ਉਹਨਾਂ ਨੇ ਫਿਰ ਪੜ੍ਹਨੀਆਂ ਵੀ ਸ਼ੁਰੂ ਕੀਤੀਆਂ। ਇੱਥੇ ਕਈ ਵਾਰੀ ਅਸੀਂ ਕਹਿ ਦਿੰਦੇ ਆ ਵੀ ਉਹਨਾਂ ਨੇ ਗੱਲਾਂ ਨਹੀਂ ਮੰਨੀਆਂ, ਮਹਾਰਾਜ ਦੇ ਬਚਨ ਨਹੀਂ ਮੰਨੇ, ਐਸੀ ਗੱਲ ਨਹੀਂ। ਜਦੋਂ ਗੱਦੀ ਲੈਣ ਦੀ ਗੱਲ ਆਈ ਆ, ਉਦੋਂ ਜਿਹੜੀ ਘਟਨਾ ਵਾਪਰੀ ਉਹ ਹੋਰ ਗੱਲ ਆ। ਪਹਿਲਾਂ ਬਾਬਾ ਸ਼੍ਰੀ ਚੰਦ ਜੀ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਬਚਨਾਂ ਨੂੰ ਮੰਨਦੇ ਰਹੇ ਆ ਤੇ ਫਿਰ ਉਹਨਾਂ ਨੇ ਧਾਰਮਿਕ ਪੁਸਤਕਾਂ ਉੱਥੇ ਪੜ੍ਹੀਆਂ। ਫਿਰ ਭਾਣਾ ਕਰਤਾਰ ਦਾ ਜਦੋਂ ਵਾਪਰ ਗਿਆ, ਉਹ ਕਿਉਂਕਿ ਹੋਣਾ ਹੀ ਸੀਗਾ ਭਾਈ, ਮਹਾਰਾਜ ਨੇ ਆਖਿਆ ਸੀਗਾ ਵੀ ਹੋ ਸਕਦਾ ਵੀ ਆਪਣੇ ਆਖਰੀ ਮੇਲੇ ਹੋਣ। ਥੋੜ੍ਹੇ ਕੁ ਦਿਨਾਂ ਬਾਅਦ ਹੀ ਤੇ ਬ- ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਚੜ੍ਹਾਈ ਕਰ ਗਏ ਸੀਗੇ। ਹੁਣ ਫਿਰ ਬਾਬਾ ਸ਼੍ਰੀ ਚੰਦ ਜੀ ਦੀ ਸਾਂਭ ਸੰਭਾਲ ਵਾਲਾ ਕੋਈ ਨਹੀਂ ਰਿਹਾ ਉੱਥੇ। ਫਿਰ ਉਹਨਾਂ ਨੇ ਪੱਖੋ ਕੇ ਆ ਕੇ, ਇਹ ਗਿਆਨੀ ਗਿਆਨ ਸਿੰਘ ਜੀ ਵੀ ਲਿਖਦੇ ਆ, ਤੇ ਉਹ ਕਹਿੰਦੇ ਵੀ ਆਪਣੇ ਮਾਤਾ ਜੀ ਕੋਲ ਆ ਕੇ ਰਹਿਣ ਲੱਗ ਗਏ ਸੀ। ਮਾਤਾ ਸੁਲੱਖਣੀ ਜੀ ਨੂੰ ਬੜਾ ਦੁੱਖ ਹੋਇਆ ਵੀ ਦੇਖੋ ਇੰਨੇ ਪਿਆਰੇ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ ਵੀ ਚੜ੍ਹਾਈ ਕਰ ਗਏ। ਗਏ ਤਾਂ ਭਾਵੇਂ ਸੱਚਖੰਡ ਹੀ ਆ, ਪਰ ਆ ਸਰੀਰ ਦਾ ਵਿਛੋੜਾ, ਦੁਨੀਆ ਵਿੱਚ ਜਿਹੜਾ ਦੁੱਖ ਹੁੰਦਾ ਵਾ, ਆ ਮਿਲਣਾ ਵਿਛੜਨਾ, ਇਹ ਆਪਾਂ ਸੰਸਾਰਕ ਮੋਹ ਦੇ ਬੰਧਨਾਂ ਵਿੱਚ ਬੰਨੇ ਹੁੰਨੇ ਆ। ਫਿਰ ਦੁੱਖ ਉਹਨਾਂ ਨੂੰ ਹੋਇਆ, ਪਰ ਉਹਨਾਂ ਨੇ ਕਰਤਾਰ ਦੀ ਰਜ਼ਾ ਮੰਨ ਕੇ ਸਬਰ ਕੀਤਾ ਤੇ ਬੇਬੇ ਜੀ ਦੇ ਗੁਣਾਂ ਨੂੰ ਵਾਰ-ਵਾਰ ਚੇਤੇ ਕੀਤਾ। ਮਾਤਾ ਸੁਲੱਖਣੀ ਜੀ ਨੇ ਕਿਹਾ ਵੀ ਬੇਬੇ ਨਾਨਕੀ ਜੀ ਵਰਗਾ ਕੋਈ ਬਣ ਨਹੀਂ ਸਕਦਾ। ਬੇਬੇ ਨਾਨਕੀ ਜੀ ਤਾਂ ਐਸੇ ਸੀਗੇ, ਰੋਟੀਆਂ ਬਣਾਉਂਦੇ, ਪ੍ਰਸ਼ਾਦਾ ਪਕਾਉਂਦੇ, ਆਟਾ ਗੁੰਨਦੇ, ਸਦਾ ਹੀ ਰੱਬ ਨੂੰ ਚੇਤੇ ਕਰਦੇ ਰਹਿੰਦੇ ਸੀ। ਇੱਕ ਵਾਰੀ ਵੀ ਆਪਣੀ ਜ਼ਿੰਦਗੀ ਵਿੱਚ ਉਹਨਾਂ ਨੇ ਰੱਬ ਨੂੰ ਉਲਾਂਭਾ ਨਹੀਂ ਸੀ ਦਿੱਤਾ ਵੀ ਮੇਰੀ ਕੁੱਖ ਸੁੰਨੀ ਆ, ਮੈਂ ਮਾਂ ਕਿਉਂ ਨਹੀਂ ਬਣੀ। ਨਾਲੇ ਗੁਰੂ ਨਾਨਕ ਸਾਹਿਬ ਨੂੰ ਜਦੋਂ ਯਾਦ ਕਰਦੇ ਹੁੰਦੇ ਸੀਗੇ, ਤਵੇ ਤੇ ਰੋਟੀ ਪਾਉਂਦੇ ਹੁੰਦੇ ਸੀਗੇ, ਉਦੋਂ ਫਿਰ ਗੁਰੂ ਨਾਨਕ ਸਾਹਿਬ ਜੀ ਦਰਸ਼ਨ ਦੇ ਦਿੰਦੇ ਸੀ। ਰੋਟੀ ਅਜੇ ਫੁੱਲਦੀ ਨਹੀਂ ਸੀ ਹੁੰਦੀ ਤਵੇ ਉੱਪਰ ਪੂਰੀ। ਤੇ ਇੱਥੇ ਇੱਕ ਹੋਰ ਗੱਲ, ਜਦੋਂ ਬੇਬੇ ਨਾਨਕੀ ਜੀ ਵਿਆਹੇ ਗਏ ਆ, ਉਹ ਵਿਆਹ ਕੇ ਸੁਲਤਾਨਪੁਰ ਗਏ ਆ, ਉੱਥੇ ਜਾ ਕੇ ਆਪਣੇ ਵੀਰ ਜੀ ਦੀਆਂ ਗੱਲਾਂ ਕਰਦੇ ਰਹੇ। ਆਮ ਕਰਕੇ ਬੀਬੀਆਂ ਜਿਹੜੀਆਂ ਗਹਿਣਿਆਂ ਵਿੱਚ ਪਰਚ ਜਾਂਦੀਆਂ, ਸੂਟਾਂ ਦੇ ਵਿੱਚ ਪਰਚ ਜਾਂਦੀਆਂ ਨੇ, ਵੀ ਇੱਧਰ ਖਿਆਲ ਹੋ ਜਾਂਦਾ। ਨਾ ਜੀ, ਹਮੇਸ਼ਾ ਨਾਮ ਦੀ ਗੱਲ ਹੀ ਉਹਨਾਂ ਨੇ ਕੀਤੀ ਹੈ। ਤਾਂ ਐਵੇਂ ਫਿਰ ਮਾਤਾ ਸੁਲੱਖਣੀ ਜੀ ਵੀ ਉਹਨਾਂ ਨੂੰ ਚੇਤੇ ਕਰਦੇ ਵੀ ਬਹੁਤ ਉਹਨਾਂ ਵਿੱਚ ਦੈਵੀ ਗੁਣ ਸੀਗੇ।
ਬਾਬਾ ਸ਼੍ਰੀ ਚੰਦ ਜੀ ਦੀ ਲਗਨ ਫਿਰ ਜਦੋਂ ਵਾਪਸ ਆਏ ਆ, ਮਾਤਾ ਜੀ ਕੋਲ ਰਹਿਣ ਲੱਗ ਗਏ, ਆਪਣੇ ਧਾਰਮਿਕ ਪੁਸਤਕਾਂ ਦੇ ਵਿੱਚ ਪੜ੍ਹਨ ਵੱਲ ਬਾਹਲੀ ਹੋ ਗਈ। ਇੱਥੇ ਪੱਖੋਕੇ ਵੀ ਥੋੜ੍ਹੇ ਦਿਨ ਹੀ ਰਹੇ ਆ। ਫਿਰ ਪਿਤਾ ਜੀ ਵੱਲੋਂ ਸ਼੍ਰੀ ਲਖਮੀ ਚੰਦ ਜੀ ਦੀ ਬਾਬਤ ਜਿਹੜੀ ਗੱਲਬਾਤ ਹੋਈ ਸੀਗੀ, ਉਹ ਵੀ ਮਾਤਾ ਜੀ ਨੂੰ ਦੱਸੀ ਆ ਅਤੇ ਉਹਨਾਂ ਜੀ ਦੀ ਆਗਿਆ ਪਾ ਕੇ ਲਖਮੀ ਚੰਦ ਜੀ ਨੂੰ ਬਾਰਠ ਮਾਮਾ ਕ੍ਰਿਸ਼ਨਾ ਜੀ ਦੇ ਕੋਲ ਜਾ ਕੇ ਛੱਡ ਦਿੱਤਾ। ਤੇ ਆਪ ਜੀ ਨੂੰ ਬਾਹਲਾ ਸ਼ੌਂਕ ਸੀਗਾ ਵਿੱਦਿਆ ਪ੍ਰਾਪਤੀ ਦਾ, ਇਹਨਾਂ ਨੇ ਵੀ ਇੱਧਰੋਂ ਹੀ ਅੱਗੇ ਨੂੰ ਚਾਲੇ ਪਾ ਦਿੱਤੇ ਆ। ਬਾਬਾ ਸ਼੍ਰੀ ਚੰਦ ਜੀ ਜੰਮੂ ਦੇ ਰਸਤੇ ਵੈਸ਼ਨੋ ਦੇਵੀ ਜਿਹੜੀ ਆ, ਇਹਨੂੰ ਮੰਨਦੇ ਨੇ ਸਨਾਤਨ ਦੇ ਲੋਕ, ਉਹ ਜਗ੍ਹਾ ਤੋਂ ਹੁੰਦੇ ਹੋਏ ਅਮਰਨਾਥ ਦੀ ਯਾਤਰਾ, ਇੱਥੇ ਵੀ ਬਾਬਾ ਸ਼੍ਰੀ ਚੰਦ ਜੀ ਗਏ ਆ, ਇੱਥੇ ਵੀ ਗਏ ਆ। ਇਹ ਕਸ਼ਮੀਰ ਕਿਉਂ ਗਏ, ਇਹ ਇਸ ਅਮਰਨਾਥ ਦੀ ਯਾਤਰਾ ਤੇ ਕਿਉਂ ਗਏ? ਕਿਉਂਕਿ ਇੱਥੋਂ ਦੇ ਮਸ਼ਹੂਰ Pandit ਹੋਏ ਆ ਪੁਰਸ਼ੋਤਮ ਦਾਸ ਜੀ, ਉਹਨਾਂ ਪਾਸੋਂ ਵੇਦ ਪੜ੍ਹਨ ਗਏ ਸੀ ਬਾਬਾ ਸ਼੍ਰੀ ਚੰਦ ਜੀ। ਅਸਲ ਦੇ ਵਿੱਚ ਇਹਨਾਂ ਨੂੰ ਸ਼ੌਂਕ ਸੀਗਾ ਵੀ ਅਸੀਂ ਗ੍ਰੰਥਾਂ ਨੂੰ ਪੜ੍ਹੀਏ, ਇਹਨਾਂ ਦਾ ਅਧਿਐਨ ਕਰੀਏ। ਇਹ ਪਹਿਲਾਂ ਨਹੀਂ ਸੀ ਪੜ੍ਹਦੇ ਹੁੰਦੇ। ਬਾਬਾ ਨਾਨਕ ਜੀ ਨੇ ਹੀ ਇਹਨਾਂ ਨੂੰ ਕਿਹਾ ਸੀ, ਪੁੱਤਰ ਜੀ ਤਪ ਕਰਨਾ ਚਲੋ ਠੀਕ ਆ ਤੁਸੀਂ ਕਰਦੇ ਹੋ, ਪਰ ਇਹਦੇ ਨਾਲ ਨਾ ਵਿੱਦਿਆ ਵੀ ਪੜ੍ਹਿਆ ਕਰੋ। ਫਿਰ ਇਹਨਾਂ ਨੇ ਵਿੱਦਿਆ ਪੜ੍ਹੀ ਆ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਪਹਿਲਾਂ ਹੀ ਆਪਣੇ ਪਿਤਾ ਜੀ ਦੀਆਂ ਅਸੀਸਾਂ ਲਈਆਂ ਹੋਈਆਂ ਸੀਗੀਆਂ, ਬਖਸ਼ਿਸ਼ਾਂ ਸੀਗੀਆਂ, ਕਿਉਂਕਿ ਗੁਰੂ ਪੁੱਤਰ ਸੀਗੇ ਨਾ। ਫਿਰ ਇਹਨਾਂ ਨੇ ਉੱਥੇ ਰਹਿ ਕੇ ਆਪ Pandit ਜੀ ਦੇ ਪਾਸ, Pandit ਤੋਂ ਭਾਵ ਵਿਦਵਾਨ, ਜਿਹੜੇ ਵੇਦ ਇਹਨਾਂ ਨੂੰ ਪੜ੍ਹੇ ਹੁੰਦੇ ਆ, ਰਿਗ ਵੇਦ, ਜਜਰ ਵੇਦ, ਅਥਰ ਵੇਦ, ਸਾਮ ਵੇਦ, ਇਹ ਉੱਥੇ ਉਹਨਾਂ ਨੇ ਫਿਰ ਵੇਦ ਪੜ੍ਹੇ ਆ, ਵੇਦਾਂ ਨੂੰ ਅਨੁਭਵ ਕੀਤਾ। ਤੇ ਜਨਮ ਸਾਖੀ ਵਿੱਚ ਲਿਖਿਆ ਵੀ ਸ਼੍ਰੀਨਗਰ ਵਿੱਚ ਢਾਈ ਸਾਲ ਬਾਬਾ ਸ਼੍ਰੀ ਚੰਦ ਜੀ ਨੇ ਰਹਿ ਕੇ ਵੇਦਾਂ ਦਾ ਅਭਿਆਸ ਕੀਤਾ। ਢਾਈ ਸਾਲ ਕਿੰਨੇ ਹੁੰਦੇ ਆ ਗੁਰਮੁਖ ਪਿਆਰਿਓ, ਬਹੁਤ ਲੰਮਾ ਸਮਾਂ ਇਹਨਾਂ ਨੇ ਅਭਿਆਸ ਕੀਤਾ। ਬ੍ਰਹਮ ਚਰਚਾ ਵੀ ਕੀਤੀ ਆ, ਵਿਦਵਾਨ ਲੋਕ ਇਹਨਾਂ ਕੋਲ ਆਉਂਦੇ ਰਹੇ ਆ, ਬਹੁਤ ਲੋਕ ਇਹਨਾਂ ਕੋਲ ਆਏ ਆ। ਇਹਨਾਂ ਨੇ ਇਹੋ ਵਿਚਾਰ ਵੀ ਕਰਨੀ, ਜੋ ਕੁਝ ਪਤਾ ਨਾ ਲੱਗਣਾ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਪੁੱਛਣਾ। ਇੱਕ ਵਾਰੀ ਕੀ ਹੋਇਆ ਸੀ, ਇੱਥੇ ਇਹਨਾਂ ਦੇ ਨਾਲ ਇੱਕ ਮਹਾਤਮਾ ਅਵਿਨਾਸ਼ੀ ਮੁਨੀ ਜੀ ਸੀਗੇ, ਉਹਨਾਂ ਨੇ ਸ਼ਾਸਤਰਾਰਥ ਤੇ ਬ੍ਰਹਮ ਚਰਚਾ ਕੀਤੀ ਇਹਨਾਂ ਦੇ ਨਾਲ। ਇਹਨਾਂ ਦੀ ਅਨੁਭਵੀ ਵਿੱਦਿਆ ਨੂੰ ਦੇਖਿਆ ਵੀ ਬਹੁਤ ਖੁਸ਼ ਹੋਏ ਉਹ ਮਹਾਤਮਾ ਜੀ, ਬਹੁਤ ਸ਼ਲਾਘਾ ਕੀਤੀ। ਕਹਿੰਦੇ ਅਸਲ ਦੇ ਵਿੱਚ ਗੱਲ ਪਤਾ ਕੀ ਆ ਵੀ ਤੁਹਾਡੇ ਜਿਹੜੇ ਪਿਤਾ ਜੀ ਹਨ ਗੁਰੂ ਨਾਨਕ ਸਾਹਿਬ ਜੀ, ਉਹਨਾਂ ਨੇ ਤਾਂ ਦੁਨੀਆ ਦਾ ਉਪਕਾਰ ਹੀ ਕੀਤਾ, ਦੁਨੀਆ ਦਾ ਭਲਾ ਹੀ ਕੀਤਾ। ਦੇਖੋ ਆਪਣਾ ਘਰ-ਬਾਰ ਛੱਡੀ ਰੱਖਣਾ, ਸਾਰਿਆਂ ਨੂੰ ਤਾਰਨ ਚਲੇ ਜਾਣਾ। ਕਹਿੰਦੇ ਤੁਸੀਂ ਵੀ ਉਹਨਾਂ ਦੇ ਨਿਸ਼ਾਨੇ ਨੂੰ ਸਾਹਮਣੇ ਰੱਖਿਓ, ਗੁਰੂ ਨਾਨਕ ਸਾਹਿਬ ਜੀ ਆਪਣੇ ਪਿਤਾ ਜੀ ਨੂੰ ਚੇਤੇ ਰੱਖਿਓ। ਤਾਂ ਉਹ ਮੁਨੀ ਜੀ ਜਿਹੜੇ ਆਏ ਸੀ ਨਾ ਮਹਾਤਮਾ ਜੀ, ਅਵਿਨਾਸ਼ੀ ਮੁਨੀ ਜੀ ਸੀਗੇ, ਉਹਨਾਂ ਨੇ ਬਹੁਤ ਗੁਰੂ ਨਾਨਕ ਸਾਹਿਬ ਜੀ ਦਾ ਸਤਿਕਾਰ ਕੀਤਾ ਤੇ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਵੀ ਅਸੀਂ ਤੁਹਾਡਾ ਸਤਿਕਾਰ ਤਾਂ ਕਰਦੇ ਹਾਂ, ਤੁਸੀਂ ਬਾਬਾ ਨਾਨਕ ਜੀ ਦੇ ਪੁੱਤਰ ਹੋ, ਵੀ ਬਾਕੀ ਤੁਹਾਨੂੰ ਗਿਆਨ ਵੀ ਬਹੁਤ ਆ, ਵੀ ਜਿਹੜਾ ਵੀ ਕੋਈ ਪੰਜ ਦਸ ਸਾਲ 'ਚ ਵਿੱਦਿਆ ਸਿੱਖਦਾ ਪੜ੍ਹ ਕੇ, ਉਹ ਤੁਸੀਂ ਆਹ ਦੋ ਢਾਈ ਸਾਲ 'ਚ ਹੀ ਪ੍ਰਾਪਤ ਕਰ ਲਈ ਆ। ਇੰਨਾ ਬਾਬਾ ਸ਼੍ਰੀ ਚੰਦ ਜੀ ਦਾ ਦਿਮਾਗ ਸੀਗਾ।
ਇੰਨੀ ਰੌਸ਼ਨ ਦਿਮਾਗ ਦੀ ਉਹਨਾਂ ਦੀ ਮੈਂ ਗੱਲ ਕਰਾਂਗਾ ਵੀ ਏਡੇ ਵੱਡੇ ਵਿਦਵਾਨ ਸੀਗੇ। ਫਿਰ ਉਹ ਮਹਾਤਮਾ ਜੀ ਕਹਿੰਦੇ ਅਵਿਨਾਸ਼ੀ ਮੁਨੀ ਜੀ ਵੀ ਜਦੋਂ ਕੋਈ ਵਿਦਵਾਨ ਹੋਵੇ ਨਾ, ਸਮਾਜ ਦੇ ਲੋਕਾਂ ਨੂੰ ਉਹ ਤੋਂ ਆਸ ਹੁੰਦੀ ਆ ਵੀ ਸਾਡਾ ਭਲਾ ਕਰੂਗਾ ਇਹ, ਇਹ ਸਾਡੀ ਅਗਵਾਈ ਕਰੂਗਾ, ਸਾਨੂੰ ਸਾਡੇ ਅੱਗੇ ਅੱਗੇ ਚੱਲੂਗਾ, ਅਸੀਂ ਇਹਦੇ ਪਿੱਛੇ ਪਿੱਛੇ ਚੱਲਾਂਗੇ। ਉਹ ਫਿਰ ਮੁਨੀ ਜੀ ਨੇ ਬਾਰ-ਬਾਰ, ਭਾਵ ਕਿ ਇਹਨਾਂ ਦੇ ਸੱਜੇ ਕੰਨ ਦੀਆਂ ਜਿਹੜੀਆਂ ਜਮਾਂਦੂ ਮੁੰਦਰਾਂ ਸੀਗੀਆਂ ਨਾ, ਉਹ ਜਿਵੇਂ ਕੰਨ ਵਿੱਚ ਜਿਹੜੇ ਜੋਗੀ ਲੋਕ ਆ ਮੁੰਦਰਾਂ ਪਾਉਂਦੇ ਹੁੰਦੇ ਆ, ਕੰਨ ਪਾੜ ਲੈਂਦੇ ਆ, ਬਾਬਾ ਸ਼੍ਰੀ ਚੰਦ ਜੀ ਨੇ ਇਸ ਤਰ੍ਹਾਂ ਦੀ ਕੋਈ ਮੁੰਦਰਾ ਨਹੀਂ ਸੀ ਪਾਈ। ਉਹ ਜਮਾਂਦਰੂ ਹੀ ਮੁੰਦਰਾਂ ਉਹਨਾਂ ਦੇ ਪਾਈਆਂ ਹੋਈਆਂ ਸੀਗੀਆਂ ਤੇ ਇਹਨਾਂ ਦੇ ਸੀਸ ਉੱਪਰ ਨਾ ਜਟਾਵਾਂ ਵੀ ਸੀਗੀਆਂ। ਇਹਨਾਂ ਦਾ ਸੂਰਤ ਦੇਖ ਕੇ ਇਸ ਤਰ੍ਹਾਂ ਦਾ ਸਰੂਪ, ਇਹ ਮੁਨੀ ਜੀ ਨੇ ਇਹਨਾਂ ਨੂੰ ਸ਼ਿਵ ਵੀ ਜਾਣਿਆ ਸੀਗਾ। ਭੁਲੇਖਾ ਪੈ ਗਿਆ ਵੀ ਕਿਤੇ ਸ਼ਿਵ ਦਾ ਸਰੂਪ ਤਾਂ ਨਹੀਂ ਹੈਗੇ। ਤਾਂ ਬਾਬਾ ਸ਼੍ਰੀ ਚੰਦ ਜੀ ਨੂੰ ਫਿਰ ਉਹ ਸ਼ਿਵ ਜੀ ਦੇ ਨਾਮ ਨਾਲ ਵੀ ਬੁਲਾਉਂਦੇ ਰਹੇ ਆ, ਸਤਿਕਾਰ ਦੇ ਰਹੇ ਆ। ਇਹ ਜਨਮ ਸਾਖੀ 'ਚ ਲਿਖਿਆ ਹੋਇਆ। ਇਹ ਹੁਣ ਇੱਕ ਉਹ ਮੁਨੀ ਜੀ ਦੀ ਆਪਣੀ ਇੱਕ ਕਲਪਨਾ ਹੋ ਸਕਦੀ ਆ ਵੀ ਉਹਨਾਂ ਨੇ ਇਹਨਾਂ ਨੂੰ ਇਹ ਸ਼ਬਦ ਦੇ ਨਾਲ ਸੰਬੋਧਨ ਕੀਤਾ, ਕਿਉਂਕਿ ਸਨਾਤਨ ਧਰਮ ਦੇ ਵਿੱਚ ਇੱਕ ਗਾਥਾ ਆਉਂਦੀ ਕਿ ਸ਼ਿਵ ਜੀ ਮਹਾਰਾਜ ਨੇ ਆਪਣੇ ਖੱਬੇ ਕੰਨ ਦੀ ਮੁੰਦਰਾ ਗੋਰਖ ਜਤੀ ਨੂੰ ਦੇ ਕੇ ਆਪਣਾ ਚੇਲਾ ਬਣਾਇਆ ਸੀਗਾ। ਉਦੋਂ ਤੋਂ ਸ਼ਿਵ ਜੀ ਦੇ ਕੰਨ, ਸੱਜੇ ਕੰਨ ਵਿੱਚ ਇੱਕੋ ਹੀ ਮੁੰਦਰਾ ਰਹੀ ਸੀਗੀ। ਉਹ ਫਿਰ ਬਾਬਾ ਸ਼੍ਰੀ ਚੰਦ ਜੀ ਦੀ ਕੁਦਰਤੀ ਸੱਜੇ ਕੰਨ ਦੀ ਜਿਹੜੀ ਮੁੰਦਰਾ ਸੀਗੀ ਉਹਦੇ ਸਮੇਤ ਉਹ ਜਨਮੇ ਸੀਗੇ। ਇਸ ਕਰਕੇ ਵੀ ਕਈਆਂ ਦੀਆਂ ਜਮਾਂਦਰੂ ਛੇ ਉਂਗਲਾਂ ਵੀ ਵੇਖੀਆਂ ਗਈਆਂ ਵਾ, ਕਈ ਇਸ ਤਰ੍ਹਾਂ ਵੀ ਅਨੁਮਾਨ ਲਾਉਂਦੇ ਆ ਵੀ ਇਹਨਾਂ ਦੀਆਂ ਛੇ ਉਂਗਲਾਂ ਸੀਗੀਆਂ। ਤਾਂ ਇਹ ਫਿਰ ਵੱਖਰੀ ਵੱਖਰੀ ਵਿਚਾਰਧਾਰਾ ਆ ਜਾਂਦੀ ਹੈ, ਪਰ ਆਪਾਂ ਗੁਰਬਾਣੀ ਦੇ ਸਿਧਾਂਤਾਂ ਨੂੰ ਲੈ ਕੇ ਹੀ ਵਿਚਾਰ ਕਰ ਰਹੇ ਹਾਂ ਵੀ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਨਹੀਂ ਸੀ ਮੋੜਿਆ। ਇਹ ਸ਼੍ਰੀਨਗਰ ਆ ਕੇ ਗ੍ਰੰਥਾਂ ਦਾ ਅਧਿਐਨ ਕੀਤਾ, ਬਹੁਤ ਇੱਥੇ ਪ੍ਰੇਮ ਦੇ ਨਾਲ ਇਹਨਾਂ ਨੇ ਗ੍ਰੰਥ ਪੜ੍ਹੇ ਆ, ਢਾਈ ਸਾਲ ਲਾਏ ਆ, ਤੇ ਜਿੰਨੇ ਵੀ ਮੋਨੀ ਪੈਗੰਬਰ ਆਏ ਆ ਉਹਨਾਂ ਨਾਲ ਵਿਚਾਰ ਵੀ ਕੀਤੀ ਆ, ਤੇ ਕੋਈ ਹੰਕਾਰ ਕੇ ਨਹੀਂ, ਸਾਰਿਆਂ ਨੇ ਆਖਣਾ ਵੀ ਇਹਨਾਂ ਨੂੰ ਗਿਆਨ ਬਹੁਤ ਆ। ਉੱਧਰੋਂ ਗੁਰੂ ਨਾਨਕ ਸਾਹਿਬ ਜੀ ਤੀਜੀ ਉਦਾਸੀ ਦੇ ਵਿੱਚ ਬਹੁਤ ਲੋਕਾਂ ਨੂੰ ਤਾਰਦੇ ਤਾਰਦੇ ਮਹਾਰਾਜ ਸੁਮੇਰ ਪਰਬਤ 'ਤੇ ਪਹੁੰਚੇ ਆ। ਉੱਥੇ ਸਿੱਧਾਂ ਦੀ ਮੰਡਲੀ ਸੀ, ਉਹਨਾਂ ਨਾਲ ਗੁਰੂ ਜੀ ਦੀ ਵਿਚਾਰ ਹੋਈ ਆ। ਮਹਾਰਾਜ ਨੇ ਉਹਨਾਂ 'ਤੇ ਵਿਜੇ ਪਾਈ ਆ, ਫਤਿਹ ਪਾਈ ਆ। ਉਹ ਰਿੱਧ ਸਿੱਧ ਨਾਲ ਹੰਕਾਰੇ ਹੋਏ ਸੀ, ਮਹਾਰਾਜ ਨੇ ਉਹਨਾਂ ਨੂੰ ਗਿਆਨ ਦਿੱਤਾ ਤੇ ਸੱਚੇ ਪਾਤਸ਼ਾਹ ਜੀ ਤੇ ਇੱਥੋਂ ਭੂਟਾਨ ਥੀਂ ਹੁੰਦੇ ਹੋਏ ਤੇ ਮਹਾਰਾਜ ਤਿੱਬਤ ਰਾਹੀਂ ਚੀਨ ਵਿੱਚ ਜਾ ਕੇ ਅੱਪੜੇ ਆ। ਗੁਰੂ ਮਹਾਰਾਜ ਨੇ ਉੱਥੇ ਚੀਨ ਦੇ ਵਿੱਚ ਮੰਨਿਆ ਜਾਂਦਾ ਵੀ ਇੱਕ ਧਰਮਸ਼ਾਲਾ ਬਣਾਈ ਸੀ। ਉੱਥੋਂ ਦੇ ਕੁਝ ਲੋਕ ਆ ਜਿਹੜੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਆਉਂਦੇ ਆ ਨਾ, ਤਾਂ ਵਾਹਿਗੁਰੂ ਵਾਹਿਗੁਰੂ ਜਪਦੇ ਆਉਂਦੇ ਆ।
ਇਸ ਗੱਲ ਦਾ ਇਹ ਸਬੂਤ ਮਿਲਦਾ ਵੀ ਗੁਰੂ ਨਾਨਕ ਸਾਹਿਬ ਜੀ ਉੱਥੇ ਗਏ ਆ, ਚੀਨ ਦੇ ਲੋਕਾਂ ਨੂੰ ਮਹਾਰਾਜ ਨੇ ਉਪਦੇਸ਼ ਦਿੱਤਾ। ਉੱਧਰ ਬਾਬਾ ਸ਼੍ਰੀ ਚੰਦ ਜੀ ਫਿਰ ਦੋ ਢਾਈ ਸਾਲ ਦੇ ਵਿੱਚ ਇਹ ਸਾਰੀ ਵਿੱਦਿਆ ਪੜ੍ਹ ਕੇ ਮੁੜ ਬਾਰਠ ਦੇ ਵਿੱਚ ਆਪਣੇ ਭਰਾ ਸ਼੍ਰੀ ਲਖਮੀ ਚੰਦ ਜੀ ਦੇ ਕੋਲ ਜਾ ਕੇ ਉਹਨਾਂ ਨੇ ਡੇਰੇ ਲਾਏ ਉੱਥੇ। ਤਾਂ ਗੁਰਮੁਖ ਪਿਆਰਿਓ, ਇਸ ਤਰ੍ਹਾਂ ਇਹ ਜਿਹੜੀ katha ਆਉਂਦੀ ਆ ਬਾਬਾ ਸ਼੍ਰੀ ਚੰਦ ਜੀ ਦੀ, ਬੜੀ ਪਿਆਰੀ katha ਹੈ। ਗੁਰੂ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਨੂੰ ਅਬਿਨਾਸ਼ੀ ਮੁਨੀ ਲੋਕ ਮਿਲਣ ਆਉਂਦੇ ਰਹੇ ਆ, ਵਿਚਾਰ ਚਰਚਾ ਕਰਨ ਆਉਂਦੇ ਰਹੇ ਆ। ਦੇਖੋ ਏਡੇ ਏਡੇ Pandit, Pandit ਪੁਰਸ਼ੋਤਮ ਦਾਸ ਤੇ ਇਹ ਮੁਨੀ ਜੀ ਅਬਿਨਾਸ਼ੀ ਮੁਨੀ ਜੀ, ਇਹ ਕੋਈ ਆਮ ਸਧਾਰਨ Pandit ਨਹੀਂ, ਇਹ ਬਹੁਤ ਵੇਦਾਂ ਦੇ ਗਿਆਤੇ ਸੀਗੇ। ਇਹਨਾਂ ਦੀ ਸੰਗਤ ਬਾਬਾ ਸ਼੍ਰੀ ਚੰਦ ਜੀ ਨੇ ਕੀਤੀ ਆ। ਜਿਵੇਂ ਅੱਜ ਕੱਲ੍ਹ ਯੂਨੀਵਰਸਿਟੀਆਂ ਬਣੀਆਂ ਹੋਈਆਂ, ਲੋਕ ਜਿਹੜੇ ਆ ਆਪਣੇ ਨਿਆਣਿਆਂ ਨੂੰ ਉੱਥੇ ਪੜ੍ਹਨ ਭੇਜਦੇ ਆ, ਬੱਚੇ ਜਿਹੜੇ ਆ ਵਿਦਿਆਰਥੀ ਪੜ੍ਹਨ ਜਾਂਦੇ ਆ ਨਾ ਯੂਨੀਵਰਸਿਟੀਆਂ ਦੇ ਵਿੱਚ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਨੇ। ਅਤੇ ਇਵੇਂ ਹੀ ਗੁਰਮੁਖ ਪਿਆਰਿਓ, ਉਦੋਂ ਪਹਿਲੇ ਜ਼ਮਾਨੇ ਵਿੱਚ Pandit ਵਿਦਵਾਨ ਲੋਕਾਂ ਤੋਂ ਵਿੱਦਿਆ ਪੜ੍ਹਨ ਜਾਇਆ ਕਰਦੇ ਹੁੰਦੇ ਸੀਗੇ। ਤਾਂ ਬਾਬਾ ਸ਼੍ਰੀ ਚੰਦ ਜੀ ਉੱਥੇ ਵਿੱਦਿਆ ਪੜ੍ਹਨ ਗਏ ਆ। ਵੈਸੇ ਗੁਰੂ ਪੁੱਤਰ ਹੋਣ ਕਰਕੇ ਉਹਨਾਂ ਨੂੰ ਗਿਆਨ ਪਹਿਲਾਂ ਹੀ ਸੀ, ਤਾਂ ਹੀ ਤਾਂ ਉਹਨਾਂ ਨੇ ਇੰਨਾ ਸਾਲ ਦੀ ਜਿਹੜੀ ਵਿੱਦਿਆ ਵਾ ਥੋੜ੍ਹੇ ਸਾਲਾਂ 'ਚ ਹੀ ਹਾਸਲ ਕਰ ਲਈ। ਅਤੇ ਵੱਡੇ ਵੱਡੇ ਜਿਹੜੇ ਮੁਨੀ ਲੋਕ ਸੀਗੇ ਉਹਨਾਂ ਨੂੰ ਵਿਚਾਰ ਚਰਚਾ ਵਿੱਚ ਉੱਤਰ ਵੀ ਦੇ ਕੇ ਨਿਰਉੱਤਰ ਕਰ ਦਿੱਤਾ ਸੀਗਾ। ਪਰ ਉਹ ਹੰਕਾਰੇ ਨਹੀਂ ਸੀਗੇ, ਨਿਮਰਤਾ ਉਹਨਾਂ 'ਚ ਬਹੁਤ ਸੀਗੀ। ਸਾਰੇ ਮੁਨੀਆਂ ਨੇ ਕਹਿਣਾ ਵੀ ਤੁਸੀਂ ਤਾਂ ਬਾਬਾ ਨਾਨਕ ਜੀ ਦੇ ਬੇਟੇ ਹੋ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਦੀ ਦੁਨੀਆ ਦੇ ਲੇਖੇ ਲਾਈ ਆ। ਗੁਰੂ ਨਾਨਕ ਸਾਹਿਬ ਜੀ ਨੇ ਬਹੁਤਿਆਂ ਨੂੰ ਤਾਰਿਆ, ਆਕਾਸ਼ ਕੇ ਤਾਰੇ ਤੋਂ ਗਿਨੇ ਜਾਤ ਹੈ ਗੁਰਮੁਖ ਪਿਆਰਿਓ, ਪਰ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਤੁਸੀਂ ਵੇਖੋ ਬੇਬੇ ਨਾਨਕੀ ਜੀ ਦਾ ਜੀਵਨ ਦੇਖੋ ਜੀ, ਕਿਵੇਂ ਭਾਣਾ ਮੰਨਿਆ, ਇੱਕ ਵਾਰੀ ਵੀ ਉਹਨਾਂ ਨੇ ਰੱਬ ਨੂੰ ਉਲਾਂਭਾ ਨਹੀਂ ਦਿੱਤਾ, ਕਿੰਨਾ ਪਿਆਰ ਕੀਤਾ। ਫਿਰ ਭਾਈਆ ਜੈ ਰਾਮ ਜੀ ਵੀ ਸੰਸਾਰ ਛੱਡ ਕੇ ਚਲੇ ਗਏ, ਬਾਬਾ ਸ਼੍ਰੀ ਚੰਦ ਜੀ ਨੂੰ ਉਹਨਾਂ ਨੇ ਪਾਲਿਆ ਸੀਗਾ। ਫਿਰ ਇਹ ਆਪਣੇ ਮਾਤਾ ਜੀ ਕੋਲ ਆਏ ਆ, ਉੱਥੇ ਆ ਕੇ ਵੀ ਵਿੱਦਿਆ ਹੀ ਪੜ੍ਹੀ ਆ। ਤਾਂ ਇਹ ਬਾਬਾ ਸ਼੍ਰੀ ਚੰਦ ਜੀ ਦਾ ਜੀਵਨ ਆ। ਕੁਝ ਲੋਕ ਅੱਜ ਵੀ ਉਹ ਮੂੜ ਮਾਤਾ ਮੈਂ ਤਾਂ ਉਹਨਾਂ ਨੂੰ ਕਹੂੰਗਾ, ਜਿਹੜੇ ਬਾਬਾ ਸ਼੍ਰੀ ਚੰਦ ਜੀ ਨੂੰ ਕੁਝ ਅਪਸ਼ਬਦ ਬੋਲ ਜਾਂਦੇ ਆ, ਕਿਉਂਕਿ ਹਉਮੈ ਆ ਜਾਂਦੀ ਬੰਦੇ ਵਿੱਚ। ਇਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਪੁੱਤਰ ਹਨ, ਉਹਨਾਂ ਦੀ ਮਹਿਮਾ ਨੂੰ ਨਹੀਂ ਜਾਣਦੇ। ਇਹ ਸੰਤ ਮਹਾਂਪੁਰਖਾਂ ਦੀ ਮਹਿਮਾ ਨੂੰ ਸਾਨੂੰ ਜਾਣਨਾ ਚਾਹੀਦਾ। ਤੇ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਨੂੰ ਜੋ ਗੱਦੀ ਨਹੀਂ ਦਿੱਤੀ, ਉਹ ਵੀ ਇੱਕ ਹੁਕਮ ਵਿੱਚ ਹੀ ਹੋਇਆ ਜੋ ਹੋਇਆ, ਜੋ ਭਾਣਾ ਵਾਪਰਿਆ ਇਹ ਸੱਚੇ ਪਾਤਸ਼ਾਹ ਦੇ ਹੁਕਮ 'ਚ ਹੀ ਹੁੰਦਾ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਗੁਰੂ ਸਾਹਿਬ ਸੀਗੇ, ਉਹਨਾਂ ਨੇ ਆਪਣੇ ਪੁੱਤਰਾਂ ਨੂੰ ਕਹਿ ਦਿੱਤਾ ਵੀ ਸਾਡੇ ਜਾਣ ਤੋਂ ਬਾਅਦ ਇਹਨਾਂ ਦੀ ਚੜ੍ਹਦੀ ਕਲਾ ਹੀ ਰਹੂਗੀ, ਸਿੱਖ ਇਹਨਾਂ ਨੂੰ ਵੀ ਇਹਨਾਂ ਦਾ ਸਤਿਕਾਰ ਕਰਿਆ ਕਰਨਗੇ। ਕਰਤਾਰਪੁਰ ਸਾਹਿਬ ਦੀ ਇਹ ਗੱਲ ਆ, ਮਾਤਾ ਸੁਲੱਖਣੀ ਜੀ ਨੂੰ ਇਹ ਬਚਨ ਉਹਨਾਂ ਨੇ ਕਹੇ ਸੀਗੇ।
ਇਹ ਵੀ ਸਾਖੀ ਜਿਹੜੀ ਆ ਕਦੇ ਇਤਿਹਾਸ ਵਿੱਚ ਜਿਹੜੀ ਆਉਂਦੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਅੰਮ੍ਰਿਤ ਛਕੋ ਭਾਈ, ਸਿੰਘ ਸਜੋ, ਗੁਰੂ ਵਾਲੇ ਬਣੋ। katha Vichar ਕਰਦਿਆਂ ਇੱਕ ਨਹੀਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਅਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਖਸ਼ ਲੈਣ ਜੀ, ਬਖਸ਼ ਲੈਣ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।